ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਵੀ ਇਹ ਪੁਲ ਦਾ ਜਿਹੜਾ ਸ਼ੁਰੂ ਤੋਂ ਇਹ ਸਾਨੂੰ ਟਾਰਗੇਟ ਦੱਸਿਆ ਸੀਗਾ, ਇਹ 9 ਮਹੀਨੇ ਦਾ ਟਾਰਗੇਟ ਦੱਸਿਆ ਸੀਗਾ ਸਾਨੂੰ ਇਹਨਾਂ ਨੇ। 9 ਮਹੀਨੇ ਕਹਿੰਦੇ ਕਹਿੰਦੇ ਸਾਨੂੰ ਪਹਿਲਾਂ ਅਸੀਂ ਜਿੱਦਣ ਇਹਨਾਂ ਨੇ ਰਸਤਾ ਇੱਥੋਂ ਪੁਲ ਸਟਾਰਟ ਕੀਤਾ ਕੰਮ, ਸਾਨੂੰ ਪਹਿਲਾਂ ਇਹਨਾਂ ਨੇ ਆਣ ਕੇ ਰਸਤਾ ਬੰਦ ਕਰਤਾ ਸਾਡੇ ਪਿੰਡ ਦਾ। ਰਸਤਾ ਬੰਦ ਕਰਨ ਤੋਂ ਬਾਅਦ ਜਿੰਨੀਆਂ ਵੀ ਸਾਡੀਆਂ ਰਕਬਾ ਹੈ, ਉਹ ਸਾਰਾ ਮਾਜਰੀ, ਸ਼ੇਖਪੁਰਾ, ਇੱਧਰ ਸਾਡਾ ਸਾਰਾ ਰਕਬਾ ਹੈ। ਸਾਨੂੰ ਪਹਿਲਾਂ ਸਾਨੂੰ ਚਾਰੇ ਦੀ ਮਤਲਬ ਦਿੱਕਤ ਆਈ, ਸਾਨੂੰ ਪੱਠਿਆਂ ਦੀ, ਅਨਾਜ ਜਿੰਨਾ ਵੀ ਸੀ ਸਾਡਾ ਸਾਰਾ ਮਤਲਬ ਸਿਸਟਮ ਖੜ ਗਿਆ ਜੀ। ਅਸੀਂ ਇਹਨਾਂ ਨੂੰ ਆਣ ਕੇ ਇੱਥੇ ਜੀ ਰੌਲਾ ਰੂਲਾ ਪਾਇਆ ਜੀ। ਇਹ ਕਹਿੰਦੇ ਨੇ ਸਾਡੇ ਕੋਲ ਲੇਬਰ ਨਹੀਂ ਹੈਗੀ। ਜਿਹੜਾ ਠੇਕੇਦਾਰ ਹੈ, 2 ਮਹੀਨਿਆਂ ਬਾਅਦ ਇਹਨਾਂ ਠੇਕੇਦਾਰ ਬਦਲ ਜਾਂਦਾ ਹੈ। ਲੇਬਰ ਸਾਨੂੰ ਅਸੀਂ ਲੇਬਰ ਉਹਨੂੰ ਆਣ ਕੇ ਹੀ ਬੋਲਨੇ ਆ, ਲੇਬਰ ਕਹਿੰਦੀ ਸਾਨੂੰ ਪੈਸੇ ਨਹੀਂ ਪਾ ਰਹੀ ਗਵਰਨਮੈਂਟ। ਸਾਨੂੰ ਘਨੌਰ, ਸੋਗਲਪੁਰ, ਕਾਮੀ ਕਲਾਂ, ਮਾਜਰੀ, ਸ਼ੇਖਪੁਰਾ, ਸ਼ਾਹਪੁਰ, ਸਾਨੂੰ 6 ਪਿੰਡ ਦੂਰ ਮਤਲਬ ਸਾਨੂੰ ਜ਼ਮੀਨ ਪੈ ਰਹੀ ਹੈ। 9 ਕਿਲੋਮੀਟਰ ਜਾਣ, 9 ਕਿਲੋਮੀਟਰ ਆਣ, 18 ਕਿਲੋਮੀਟਰ ਦਾ ਸਾਨੂੰ ਡੇਲੀ ਪਸ਼ੂਆਂ ਲਈ ਚਾਰਾ ਲੈ ਕੇ ਆਉਣਾ ਪੈਂਦਾ ਹੈ।
ਸਾਲ ਦਾ 40,000।
ਜਿਹੜਾ ਮਤਲਬ ਸਾਨੂੰ ਸਾਲ ਦਾ 30 ਤੋਂ 40,000 ਰੁਪਇਆ ਖਰਚਾ ਕਰਨਾ ਪੈ ਰਿਹਾ। ਖੁਦ ਮੈਂ ਗਵਾਹ ਹਾਂ ਵੀ ਇਹ ਰਾਤ ਨੂੰ ਗੱਡੀਆਂ ਭਰ ਭਰ ਕੇ ਲੋਕਾਂ ਇੱਥੋਂ ਵੇਚ ਰਹੇ ਨੇ। ਅਸੀਂ ਆਪ ਖੁਦ ਪਿੰਡ ਗਵਾਹ ਹੈ ਸਾਰਾ ਵੀ ਇਹ ਰਾਤ ਨੂੰ ਇੱਥੋਂ ਚੋਰੀ ਆਪ ਕਰਕੇ ਸਵੇਰੇ ਇਲਜ਼ਾਮ ਲਾ ਦਿੰਦੇ ਨੇ ਵੀ ਪਿੰਡ ਦੇ ਨੇ ਚੋਰੀ ਕਰਤੀ। ਦੱਸੋ ਕਿੱਡੀ ਮਾੜੀ ਗੱਲ ਹੈ।
ਤੁਹਾਡੇ ਕੋਲ ਕੀ ਪ੍ਰੂਫ ਹੈ? ਕੋਈ ਵੀਡੀਓ ਵਗੈਰਾ ਹੈ?
ਅਸੀਂ ਆਪ ਖੁਦ ਪ੍ਰੂਫ ਆ ਜੀ, ਅਸੀਂ ਆਪ ਕਹਿੰਦੇ ਆ, ਅਸੀਂ ਆਪ ਹੱਕਦਾਰ ਆ, ਅਸੀਂ ਗੱਲ ਕਵਾਂਗੇ ਜੀ। ਜੇ ਕੋਈ ਪ੍ਰਸ਼ਾਸਨ ਦਾ ਆਉਂਦਾ, ਅਸੀਂ ਕਹਿੰਦੇ ਆ ਵੀ ਠੇਕੇਦਾਰ ਨੇ ਚੋਰੀ ਕੀਤੀ ਹੈ।
ਜੇ ਕੋਈ ਸਾਡਾ ਹੱਲ ਨਾ ਨਿਕਲਿਆ, ਫਿਰ ਤਾਂ ਮੇਨ ਸੜਕ ਤੇ ਬੈਠਾਂਗੇ ਅਸੀਂ। ਮੇਨ ਸਾਡਾ ਭਗੌੜੇ ਵਾਲਾ ਮੋੜ ਹੈ, ਇੱਥੇ ਬੈਠਾਂਗੇ। ਹੋਰ ਗੱਲ ਹੋਰ ਤਾਂ ਇਹਦਾ ਹੱਲ ਕੋਈ ਹੈ ਨਹੀਂ। ਵੱਧ ਤੋਂ ਵੱਧ ਕੱਲ ਦਾ ਦਿਨ ਹੈਗਾ, ਪਰਸੋਂ ਅਸੀਂ ਡੀਸੀ ਸਾਹਿਬ ਨੂੰ ਮਿਲਣ ਦੀ ਸਲਾਹ ਕਰ ਰਹੇ ਹਾਂ। ਮੇਰੇ ਨਾਲ ਸਾਬਕਾ ਸਰਪੰਚ ਨੇ, ਮੌਜੂਦਾ ਸਰਪੰਚ ਨੇ, ਆਪਣੇ ਲੰਬੜਦਾਰ ਹੈਗਾ, ਸਾਰੇ ਅਸੀਂ ਘੱਟੋ ਘੱਟ 10, 15, 20 ਬੰਦੇ ਡੈਪੂਟੇਸ਼ਨ ਦੇ ਤੌਰ ਤੇ ਡੀਸੀ ਸਾਹਿਬ ਨੂੰ ਮਿਲਾਂਗੇ ਵੀ ਸਾਡਾ ਜਿੰਨੇ ਵੀ ਹੋਵੇ ਜਲਦੀ ਤੋਂ ਜਲਦੀ ਇਹ ਹੱਲ ਕਰਾਇਆ ਜਾਵੇ।